ਹਾਂਜੀ, ਗੁਰੂ ਦੇ ਪਿਆਰਿਓ, ਗੁਰੂ ਦੇ ਦੁਲਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਤੱਕ 10 ਪਾਤਸ਼ਾਹੀਆਂ ਆਪਣੇ ਸਿੱਖਾਂ ਨੂੰ ਬਹੁਤ ਪਿਆਰ ਕਰਦੀਆਂ ਨੇ। ਜਿਹੜਾ ਵੀ ਗੁਰੂ ਸਾਹਿਬ ਤੇ ਅਕੀਦਾ ਰੱਖਣ ਵਾਲਾ ਸਿੱਖ ਗੁਰੂ ਨੂੰ ਪਿਆਰ ਕਰਦਾ ਹੈ, ਬਾਣੀ ਪੜ੍ਹਦਾ ਹੈ, ਨਾਮ ਜਪਦਾ ਹੈ, ਗੁਰੂ ਦੀ ਰਹਿਤ ਨੂੰ ਪਿਆਰ ਕਰਦਾ ਹੈ, ਗੁਰੂ ਦੇ ਆਖੇ ਅਨੁਸਾਰ ਕਹੇ ਅਨੁਸਾਰ ਚੱਲਦਾ ਹੈ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਮਨ ਵੇਚੈ ਸਤਿਗੁਰ ਕੇ ਪਾਸ। ਮਨ ਵੇਚਣ ਦਾ ਭਾਵ ਹੈ ਗੁਰੂ ਦਾ ਕਹਿਣਾ ਮੰਨਣਾ ਸ਼ੁਰੂ ਕਰ ਦੇਣਾ। ਤਿਸ ਸੇਵਕ ਕੇ ਕਾਰਜ ਰਾਸ। ਉਹਨੂੰ ਗੁਰੂ ਸਾਹਿਬ ਬੜਾ ਪਿਆਰ ਕਰਦੇ ਨੇ, ਬੜੀ ਮੁਹੱਬਤ ਕਰਦੇ ਨੇ ਆਪਣੇ ਸਿੱਖਾਂ। ਇੱਕ ਮੈਂ ਬੇਨਤੀ ਕਰਦੇ ਹਾਂ ਕਿ ਵੀਡੀਓ ਸਾਰੀ ਵੇਖਿਆ ਕਰੋ। ਸਾਰੀ ਵੀਡੀਓ ਵੇਖ ਕੇ ਸਾਰੀ ਵਿਚਾਰ ਨਾਲ ਬੰਦਾ ਜੁੜ ਜਾਂਦਾ। ਸਾਨੂੰ ਸਾਰੀ ਵਿਚਾਰ ਸੁਣ ਕੇ ਹੀ ਗੱਲ ਬਣਨੀ ਹੈ, ਅੱਧੀ ਅਧੂਰੀ ਸੁਣੀ ਹੋਈ ਗੱਲ ਕਿਸੇ ਕੰਮ ਦੀ ਨਹੀਂ। ਬੜਾ ਪਿਆਰ ਕਰਦੇ ਨੇ ਗੁਰੂ ਸਾਹਿਬ, ਬੜਾ ਪਿਆਰ ਬਖਸ਼ਦੇ ਨੇ ਆਪਣੇ ਸਿੱਖਾਂ ਨੂੰ। ਤੇ ਸਿੱਖੀ ਦੀ ਡੈਫੀਨੇਸ਼ਨ ਵੀ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਗੁਰ ਸਤਿਗੁਰ ਕਾ ਜੋ ਸਿੱਖ ਅਕਹਾਏ, ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਉੱਠ ਕੇ ਪ੍ਰਭਾਤੀ, ਇਸ਼ਨਾਨ ਕਰੈ ਅੰਮ੍ਰਿਤ ਸਤਨਾਮ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਜਿਹੜਾ ਸਿਮਰਨ ਕਰਦਾ, ਨਿਤਨੇਮ ਕਰਦਾ, ਉਹ ਗੁਰੂ ਕਾ ਸਿੱਖ ਗੁਰੂ ਨੂੰ ਭਾਉਂਦਾ, ਗੁਰੂ ਨੂੰ ਪਿਆਰ ਗੁਰੂ ਨੂੰ ਪਿਆਰਾ ਲੱਗਦਾ। ਹੁਣ ਆਪਾਂ ਗੱਲ ਕਰੀਏ ਅੱਜ ਦੇ ਵਿਸ਼ੇ ਤੇ ਵੀ ਜਿਹੜੇ ਸ਼ਹੀਦ ਸਿੰਘ ਨੇ ਉਹ ਹਾਜ਼ਰ ਨਾਜ਼ਰ ਹੁੰਦੇ ਨੇ, ਤੇ ਜਿਹੜੀ ਜੋਤ ਆਪਾਂ ਘਰਾਂ ਵਿੱਚ ਲਾਉਂਦੇ ਹਾਂ ਉਹਦਾ ਕੀ ਬੈਨੀਫਿਟ ਹੈ, ਕੀ ਫਾਇਦਾ ਸਾਨੂੰ। ਦੇਖੋ, ਸੁਣ ਤਾਂ ਆਪਾਂ ਲੈਂਦੇ ਹਾਂ ਨਾ ਵੀ ਜੋਤ ਲਾਓ ਜੀ ਘਿਓ ਦੀ, ਉਹਦੇ ਫਾਇਦੇ ਜਦੋਂ ਪਤਾ ਲੱਗਣਗੇ ਹੋਰ ਵੀ ਭਾਵਨਾ ਜਾਗੇਗੀ, ਪ੍ਰੇਮ ਜਾਗੇਗਾ, ਸ਼ਰਧਾ ਜਾਗੇਗੀ। ਪਹਿਲਾਂ ਤਾਂ ਮੈਂ ਜੋਤ ਦੱਸਾਂ ਤੁਹਾਨੂੰ, ਸਾਡੇ ਗੁਰੂ ਘਰ ਨਾਲ ਇਹ ਸ਼ੁਰੂ ਤੋਂ ਹੀ ਜੁੜੀ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਜਦੋਂ ਮੁਗਲਾਂ ਨੇ ਕਬਜ਼ਾ ਕੀਤਾ ਦੀ, ਮੱਸੇ ਰੰਗੜ ਨੇ ਕਬਜ਼ਾ ਕੀਤਾ ਸੀ, ਉਦੋਂ ਸਿੰਘਾਂ ਨੇ ਫੈਸਲਾ ਕੀਤਾ ਵੀ ਆਪਾਂ ਹਰਿਮੰਦਰ ਸਾਹਿਬ ਦੇ ਪਾਵਨ ਸਥਾਨ ਦੀ ਬੇਅਦਬੀ ਹੋ ਰਹੀ ਹੈ ਤੇ ਨਹੀਂ ਹੋਣੀ ਚਾਹੀਦੀ, ਪਰ ਆਪਾਂ ਕਿਤੇ ਨਾ ਕਿਤੇ ਥੋੜਾ ਸਾਈਡ ਤੇ ਜਿਹੜੀ ਜੋਤ ਦੀ ਮਰਿਆਦਾ ਨੂੰ ਪਰਪੱਕ ਰੱਖੀ। ਫਿਰ ਅਰਦਾਸ ਕਰਕੇ ਸਿੰਘਾਂ ਨੇ ਬੇਨਤੀ ਕੀਤੀ ਵੀ ਆਪਾਂ ਜੋਤ ਲਾ ਕੇ ਆਇਆ ਕਰੀਏ ਇੱਕ ਜਾਣਾ, ਤੇ ਭਾਵੇਂ ਉੱਥੇ ਅਸੀਂ ਫੜੇ ਜਾਈਏ, ਸਾਡੀ ਸ਼ਹੀਦੀ ਹੋ ਜਾਏ, ਪਰ ਇਹ ਮਰਿਆਦਾ ਨੂੰ ਅਸੀਂ ਤੋਂ ਪਿੱਛੇ ਨਹੀਂ ਹਟਣਾ। ਉਦੋਂ ਫਿਰ ਸਿੰਘ ਕੋਈ ਨਾ ਕੋਈ ਜਾ ਕੇ ਜੋਤ ਲਾਏ ਆਉਂਦਾ ਤੇ ਸ਼ਹੀਦ ਹੋ ਜਾਂਦਾ। ਇੰਨਾ ਪਿਆਰ ਗੁਰੂ ਦੀ ਮਰਿਆਦਾ ਨਾਲ ਗੁਰੂ ਕੇ ਸਿੱਖਾਂ ਦਾ। ਫਿਰ ਜਦੋਂ ਸਾਹਿਬਜ਼ਾਦੇ ਨੀਹਾਂ ਵਿੱਚ ਚਿਣੇ ਗਏ ਸੀ, ਸ਼ਹੀਦ ਹੋ ਗਏ ਸੀ ਛੋਟੇ ਸਾਹਿਬਜ਼ਾਦੇ, ਜਿਸ ਸਥਾਨ ਦੇ ਉੱਤੇ ਦੀਵਾਰ ਦੇ ਵਿੱਚ ਉਹਨਾਂ ਨੂੰ ਚਿਣਿਆ ਗਿਆ ਸੀ, ਉਸ ਸਥਾਨ ਦੇ ਉੱਤੇ ਨੂਰੇ ਮਾਹੀ ਦੀ ਜਿਹੜੀ ਭੈਣ ਉੱਥੇ ਵਿਆਹੀ ਸੀ ਸਰਹੰਦ, ਜਦੋਂ ਨੂਰਾ ਮਾਹੀ ਆਪਣੀ ਭੈਣ ਕੋਲ ਹੀ ਗਿਆ ਸੀ ਖਬਰ ਲੈਣ, ਉਹ ਫਿਰ ਬੜੀ ਸ਼ਰਧਾ ਦੇ ਨਾਲ ਰਾਤ ਨੂੰ ਮੂੰਹ ਛਪਾ ਕੇ, ਤਾਂ ਕਿ ਮੁਗਲਾਂ ਨੂੰ ਪਤਾ ਨਾ ਚੱਲ ਜਾਏ, ਉਸ ਸਥਾਨ ਦੇ ਉੱਤੇ ਇੱਕ ਮੁਗਲ ਪਹਿਰੇ ਤੇ ਖੜਾ ਹੁੰਦਾ। ਉਹ ਜਿਹੜਾ ਪਹਿਰੇ ਤੇ ਮੁਗਲ ਖੜਾ ਹੁੰਦਾ ਸੀ, ਉਹਨੂੰ ਰਾਤ ਨੂੰ ਉੱਥੇ ਸਤਿਨਾਮ ਵਾਹਿਗੁਰੂ ਦੀ ਆਵਾਜ਼ ਸੁਣਾਈ ਦਿੰਦੀ ਸੀ, ਸਿਮਰਨ ਦੀ ਆਵਾਜ਼ ਸੁਣਾਈ ਦਿੰਦੀ, ਜਿੱਥੇ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ।
ਉਹ ਵੀ ਇਸ ਗੱਲ ਤੇ ਭਰੋਸਾ ਕਰਨ ਲੱਗ ਪਿਆ ਸੀ ਕਿ ਅੱਲਾ ਦੀ ਪਾਵਰ ਇੱਥੇ ਹੈ। ਤੇ ਉਹ ਉਸ ਨੂਰੇ ਮਾਹੀ ਦੀ ਭੈਣ ਨੇ ਆ ਕੇ ਉਸ ਵੀਰ ਦੀ ਇਜਾਜ਼ਤ ਲੈ ਕੇ ਉੱਥੇ ਰਾਤ ਨੂੰ ਦੀਵਾ ਬਾਲ ਜਾਣਾ, ਭਾਵ ਜੋਤ ਲਾ ਜਾਣਾ। ਸੋ ਇਹ ਜੋਤ ਸਾਡੇ ਸੀਨੇ ਬਸੀਨੇ ਸਾਡੇ ਇਤਿਹਾਸ ਨਾਲ ਜੁੜੀ ਆ ਰਹੀ ਹੈ। ਇਹ ਤਾਂ ਸ਼ਰਧਾ ਦੀ, ਗੁਰੂ ਨਾਨਕ ਦਾ ਘਰ ਹੈ ਹੀ ਸ਼ਰਧਾ ਵਾ। ਜਿੰਨੀ ਸ਼ਰਧਾ ਰੱਖਾਂਗੇ ਉਨਾ ਹੀ ਮਹਾਰਾਜ ਦੀ ਖੁਸ਼ੀ ਮਿਲੇਗੀ। ਹੁਣ ਆਪਣੇ ਘਰ ਵਿੱਚ ਤੁਸੀਂ ਦੇਸੀ ਘਿਓ ਦੀ ਜੋਤ ਜਗਾਓ, ਸਵੇਰੇ ਜਗਾਓ, ਸ਼ਾਮ ਨੂੰ ਜਗਾਓ। ਕਈਆਂ ਦੀ ਸਮਰੱਥਾ ਹੈ, ਕਈ ਸਾਰਾ ਸਾਰਾ ਦਿਨ ਵੀ ਜੋਤ ਜਗਾਉਂਦੇ ਨੇ, ਪਰ ਸਵੇਰੇ ਸ਼ਾਮ ਵੀ ਲਾ ਲਓ ਤੇ ਬਹੁਤ ਵਧੀਆ। ਉਹਦੇ ਨਾਲ ਇੱਕ ਤਾਂ ਸਾਡੇ ਘਰਾਂ ਵਿੱਚ ਨੈਗੇਟਿਵਿਟੀ ਨਹੀਂ ਰਹਿੰਦੀ। ਇਹ ਤੁਸੀਂ ਪ੍ਰੈਕਟੀਕਲ ਕਰਕੇ ਦੇਖੋ ਅੱਜ ਤੋਂ ਹੀ, ਜਦੋਂ ਜੋਤ ਲਾਈ ਤੁਹਾਡੇ ਘਰਾਂ ਵਿੱਚ ਨੈਗੇਟਿਵਿਟੀ ਨਹੀਂ ਰਹੇਗੀ, ਝਗੜੇ ਕਲੇਸ਼ ਨੂੰ ਵੀ ਠੱਲ ਪਏਗੀ, ਕੋਈ ਵੀ ਬੁਰੀ ਬਲਾ ਬਦਰੂਹਾਂ ਘਰਾਂ ਦੇ ਵਿੱਚ ਨੇ ਉਹ ਵੀ ਗਾਇਬ ਹੋ ਜਾਣਗੀਆਂ। ਕਿਉਂਕਿ ਜਦੋਂ ਤੁਸੀਂ ਸ਼ਹੀਦਾਂ ਸਿੰਘਾਂ ਨੂੰ ਹਾਜ਼ਰ ਨਾਜ਼ਰ ਮੰਨ ਕੇ ਜੋਤ ਲਾਓਗੇ ਤਾਂ ਸ਼ਹੀਦ ਸਿੰਘ ਬੜੇ ਖੁਸ਼ ਹੁੰਦੇ ਨੇ। ਸ਼ਹੀਦ ਸਿੰਘਾਂ ਦਾ ਘਰ ਵਿੱਚ ਇੱਕ ਗੇੜਾ ਜ਼ਰੂਰ ਲੱਗਦਾ, ਜ਼ਰੂਰ ਚੱਕਰ ਮਾਰਦੇ ਨੇ ਉਸ ਘਰ ਦੇ ਵਿੱਚ, ਬੜੇ ਖੁਸ਼ ਹੁੰਦੇ ਨੇ ਜਿੱਥੇ ਸ਼ਹੀਦਾਂ ਦੇ ਨਾਂ ਦੀ ਜੋਤ ਲੱਗੀ ਹੈ। ਹੁਣ ਸ਼ਹੀਦ ਸਿੰਘ ਹਾਜ਼ਰ ਨਾਜ਼ਰ ਨੇ, ਇਹ ਵੀ ਸੱਚ ਹੈ, ਕਿਉਂਕਿ ਕੌਮ ਦੇ ਲਈ, ਧਰਮ ਦੇ ਲਈ ਉਹੀ ਬੰਦਾ ਸ਼ਹੀਦ ਹੋਏਗਾ ਜਿਹਨੂੰ ਗਿਆਨ ਹੈ, ਜਿਹੜਾ ਬ੍ਰਹਮ ਨਾਲ ਜੁੜਿਆ, ਜਿਹੜਾ ਬ੍ਰਹਮ ਗਿਆਨੀ ਹੈ। ਜਿੰਨੇ ਵੀ ਸਾਡੀ ਕੌਮ 'ਚ ਸ਼ਹੀਦ ਹੋਏ ਨੇ, ਬੀਬੀਆਂ, ਬੱਚੇ, ਬਜ਼ੁਰਗ, ਉਹ ਸਾਰੇ ਬ੍ਰਹਮ ਗਿਆਨੀ ਸੀ। ਬ੍ਰਹਮ ਗਿਆਨੀ ਹੀ ਦੇਗ ਵਿੱਚ ਉਬਾਲੇ ਖਾ ਸਕਦਾ ਹੈ, ਬ੍ਰਹਮ ਗਿਆਨੀ ਹੀ ਆਰਿਆਂ ਥੱਲੇ ਖਲੋ ਸਕਦਾ ਹੈ, ਬ੍ਰਹਮ ਗਿਆਨੀ ਹੀ ਆਪਣਾ ਖੋਪੜ ਉਤਰਵਾ ਸਕਦਾ ਹੈ, ਬ੍ਰਹਮ ਗਿਆਨੀ ਹੀ ਸਿਰ ਤਲੀ ਤੇ ਟਿਕਾ ਕੇ ਲੜ ਸਕਦਾ ਹੈ, ਬ੍ਰਹਮ ਗਿਆਨੀ ਹੀ ਨੀਹਾਂ ਵਿੱਚ ਖੜ ਸਕਦੇ ਨੇ, ਬ੍ਰਹਮ ਗਿਆਨੀ ਹੀ ਚਮਕੌਰ ਸਾਹਿਬ ਦੇ ਜੰਗ ਵਿੱਚ ਸ਼ਹੀਦੀਆਂ ਪਾ ਸਕਦੇ। ਔਰ ਬ੍ਰਹਮ ਗਿਆਨੀ ਦੇ ਪਰਥਾਏ ਬਾਣੀ ਕੀ ਕਹਿੰਦੀ ਹੈ? ਬ੍ਰਹਮ ਗਿਆਨੀ ਸਗਲ ਸਿਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦ ਜੀਵੈ ਨਹੀਂ। ਬ੍ਰਹਮ ਗਿਆਨੀ ਹੈ ਜਿਹੜਾ, ਇਹ ਸਦਾ ਹੀ ਜਿਉਂਦਾ ਰਹਿੰਦਾ ਹੈ। ਸਰੀਰ ਨਾਸ਼ ਜ਼ਰੂਰ ਹੋਣਾ, ਪਰ ਇਹ ਸਦ ਜੀਵੈ ਨਹੀਂ ਮਰਤਾ ਦਾ ਭਾਵ ਕਿ ਸਦਾ ਹੀ ਜਿਉਂਦੇ ਨੇ, ਸਦਾ ਹੀ ਹਾਜ਼ਰ ਨਾਜ਼ਰ ਨੇ ਸ਼ਹੀਦ ਸਿੰਘ। ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਜਿਨ੍ਹਾਂ ਸਿੰਘਾਂ ਲਈ ਆਪਣੇ ਸਰਬੰਸ ਦੀ ਕੁਰਬਾਨੀ ਦੇ ਦਿੱਤੀ, ਸਰੀਰ ਭਾਵੇਂ ਚਲਿਆ ਗਿਆ ਪਰ ਉਹਨਾਂ ਨੂੰ ਕਿੱਥੇ ਮਿਟਣ ਦੇ ਦੇਣਗੇ? ਜਿੱਥੇ ਮਹਾਰਾਜ ਆਪ ਨੇ ਸੱਚਖੰਡ ਦੇ ਵਿੱਚ, ਉੱਥੇ ਉਹਨਾਂ ਦੇ ਸ਼ਹੀਦ ਸਿੰਘ ਹਾਜ਼ਰ ਨਾਜ਼ਰ। ਤੇ ਜਿਹੜੇ ਪਿਆਰ ਵਾਲੇ ਸਿੱਖ ਨੇ ਉਹਨਾਂ ਨੇ ਤਾਂ ਕਮਾਈਆਂ ਕਰਕੇ ਉਹਨਾਂ ਕੋਲੇ ਪਹੁੰਚਣਾ, ਗੁਰੂ ਸਾਹਿਬਾਨਾਂ ਕੋਲੇ, ਸ਼ਹੀਦਾਂ ਸਿੰਘਾਂ ਕੋਲੇ, ਉੱਥੇ ਦੇ ਵਾਸੀ ਬਣਨਾ। ਸੋ ਇਸ ਕਰਕੇ ਸ਼ਹੀਦ ਸਿੰਘ ਵੀ ਪਿਆਰਿਓ ਹਾਜ਼ਰ ਨਾਜ਼ਰ ਨੇ। ਤੇ ਜਦੋਂ ਆਪਾਂ ਘਰਾਂ 'ਚ ਜੋਤ ਲਾਉਣੇ ਆ ਉਹਨਾਂ ਨੂੰ ਯਾਦ ਕਰਕੇ, ਉਹ ਹਾਜ਼ਰ ਨਾਜ਼ਰ ਹੋ ਕੇ ਸਾਡੇ ਪਰਿਵਾਰ ਤੇ ਘਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਦੇ, ਸਾਡੀ ਰੱਖਿਆ ਕਰਦੇ ਨੇ ਹਰ ਥਾਂ ਦੇ ਉੱਤੇ ਸ਼ਹੀਦ ਸਿੰਘ। ਜਦੋਂ ਅਸੀਂ ਕਿਤੇ ਵੀ ਜਾਂਦੇ ਆਉਂਦੇ ਹਾਂ, ਸਾਡੇ ਅੰਗ ਸੰਗ ਰਹਿੰਦੇ ਨੇ, ਮਹਾਰਾਜ ਦਾ ਪਹਿਰਾ ਲੱਗਦਾ ਸ਼ਹੀਦਾਂ ਸਿੰਘਾਂ ਨੂੰ। ਸੋ ਇਸ ਕਰਕੇ ਜਿਹੜੇ ਮਨਮੁਖ ਸਾਖਤ ਨੇ ਉਹਨਾਂ ਦੀਆਂ ਵਿਚਾਰਾਂ ਨਾ ਸੁਣਿਆ ਕਰੋ, ਜਿਹੜੇ ਸ਼ਰਧਾ ਹੀਣੇ ਨੇ ਸ਼ਰਧਾ ਭਾਵਨਾ ਵਾਲਿਆਂ ਦੀਆਂ ਵਿਚਾਰਾਂ ਸੁਣਿਆ ਕਰੋ, ਜਿਹੜੇ ਤੁਹਾਨੂੰ ਗੁਰੂ ਨਾਲ ਜੋੜਦੇ ਨੇ, ਸਾਡੇ ਮਾਣ ਮੱਤੇ ਇਤਿਹਾਸ ਨਾਲ ਜੋੜਦੇ ਨੇ, ਸਾਡੀਆਂ ਜੋ ਮਰਿਆਦਾ ਪਰੰਪਰਾਵਾਂ ਨੇ ਸਿੱਖਾਂ ਦੀਆਂ ਉਹਨਾਂ ਨਾਲ ਜੋੜਦੇ ਨੇ, ਉਹਨਾਂ ਨੂੰ ਵੱਧ ਤੋਂ ਵੱਧ ਸੁਣਿਆ ਕਰੋ। ਇਹ ਜਿਹੜੀਆਂ ਵੀਡੀਓ ਨੇ ਨਾ ਗੁਰੂ ਪਿਆਰਿਓ, ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਅੱਗੇ ਦੀ ਅੱਗੇ, ਤਾਂ ਕਿ ਹੋਰ ਦਾ ਵੀ ਕਿਸੇ ਦਾ ਭਲਾ ਹੋ ਸਕੇ। ਜਦੋਂ ਤੁਸੀਂ ਕਿਸੇ ਨੂੰ ਕੋਈ ਚੰਗੀ ਧਰਮ ਦੀ, ਕੋਈ ਬਾਣੀ ਦੀ ਨਾਲ ਜੋੜਨ ਵਾਲੀ ਵੀਡੀਓ ਸ਼ੇਅਰ ਕਰੋਗੇ ਨਾ, ਤਾਂ ਉਹਦਾ ਫਲ ਵੀ ਤੁਹਾਨੂੰ ਮਿਲੇਗਾ। ਜਦੋਂ ਤੁਹਾਡੀ ਵਜ੍ਹਾ ਨਾਲ ਕੋਈ ਗੁਰੂ ਨਾਲ, ਸ਼ਹੀਦਾਂ ਸਿੰਘਾਂ ਨਾਲ ਜੁੜੇਗਾ, ਘਰ ਵਿੱਚ ਜੋਤ ਲਾਉਣੀ ਸ਼ੁਰੂ ਕਰੇਗਾ, ਬਾਣੀ ਪੜ੍ਹੇ, ਉਹਦਾ ਫਲ ਵੀ ਤੁਹਾਨੂੰ ਗੁਰੂ ਸਾਹਿਬ ਨੇ ਦੇਣਾ। ਸੋ ਇਸ ਕਰਕੇ ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਇੱਥੇ ਕਹਿੰਦੇ ਜੋਤ ਦੀ ਕੋਈ ਲੋੜ ਨਹੀਂ, ਜੋਤ ਬਿਨਾਂ ਤਾਂ ਕੰਮ ਹੀ ਨਹੀਂ ਚੱਲਦਾ। ਜੇ ਪੰਜ ਭੂਤਕ ਸਰੀਰ ਬਣਾਇਆ, ਇਹਦੇ ਵਿੱਚ ਜੋਤ ਟਿਕਾਈ, ਤਾਂ ਇਹ ਜਿਉਂਦੇ ਆਪਾਂ, ਤਾਂ ਆਪਾਂ ਆਪਣੇ ਆਪ ਨੂੰ ਆਦਮੀ ਮਨੁੱਖ ਕਹਾਉਂਦੇ ਹਾਂ। 84 ਲੱਖ ਜੂਨ ਵਿੱਚ ਸਾਰੀ ਸ੍ਰਿਸ਼ਟੀ ਵਿੱਚ ਉਹਦੀ ਜੋਤ ਹੈ। ਘਟ ਘਟ ਮੈਂ ਹਰਜੂ ਵਸੈ, ਸਭ ਮੈਂ ਜੋਤ ਜੋਤ ਹੈ ਸੋਈ। ਜੋਤ ਤੋਂ ਬਿਨਾਂ ਤਾਂ ਕਹਾਣੀ ਹੀ ਨਹੀਂ ਹੈ ਕਿਤੇ। ਸੋ ਇਸ ਕਰਕੇ ਸ਼ਹੀਦਾਂ ਸਿੰਘਾਂ ਦੇ ਨਾਂ ਤੇ ਫਿਰ ਇਕੱਲੀ ਜੋਤ ਨਹੀਂ ਲਾਉਣੀ, ਜਿੱਥੇ ਜੋਤ ਲਾਉਣੀ ਹੈ ਉੱਥੇ ਬਾਣੀ ਪੜ੍ਹਨੀ ਹੈ, ਸਿਮਰਨ ਕਰਨਾ ਹੈ, ਅਰਦਾਸ ਕਰਨੀ ਹੈ, ਸ਼ਹੀਦਾਂ ਸਿੰਘਾਂ ਨੂੰ ਹਾਜ਼ਰ ਨਾਜ਼ਰ ਮੰਨਣਾ। ਤੇ ਬੜੀ ਕਿਰਪਾ ਹੁੰਦੀ ਹੈ ਸ਼ਹੀਦਾਂ ਸਿੰਘਾਂ ਦੀ। ਇਸ ਕਰਕੇ ਗੁਰੂ ਪਿਆਰਿਓ, ਦੇਸੀ ਘਿਓ ਦੀ ਜੋਤ ਸ਼ਹੀਦਾਂ ਸਿੰਘਾਂ ਦੇ ਨਾਂ ਦੀ, ਗੁਰੂ ਸਾਹਿਬ ਦੇ ਨਾਂ ਦੀ ਜੋਤ ਘਰੇ ਲਾ ਕੇ ਬਾਣੀ ਪੜ੍ਹੋ, ਜਾਪ ਕਰੋ ਸ਼ਬਦਾਂ ਦੇ, ਸਿਮਰਨ ਕਰੋ, ਤਾਂ ਕਿ ਸਾਡੇ ਘਰਾਂ ਵਿੱਚ ਹਰ ਵਕਤ ਗੁਰੂ ਦੀ ਕਿਰਪਾ ਵਰਤਦੀ ਰਹੇ, ਹਰ ਵਕਤ ਖੁਸ਼ੀ ਰਵੇ, ਗੁਰੂ ਦਾ ਆਨੰਦ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ, ਸਹਿ ਸੇਤੀ ਮਨ ਵਜੀਆਂ ਵਧਾਈਆਂ। ਇਹ ਖੇਡਾਂ ਵਰਤਦੀਆਂ ਰਹਿਣ ਗੁਰੂ ਦੀ, ਗੁਰੂ ਦੀ ਕਲਾ ਵਰਤੇ ਸਾਡੇ ਘਰ ਵਿੱਚ। ਗੁਰੂ ਚਰਨਾਂ ਨਾਲ ਜੁੜੋ ਤੇ ਗੁਰੂ ਦੀਆਂ ਪਰੰਪਰਾਵਾਂ ਨੂੰ ਸੰਭਾਲੋ, ਜੋ ਪਾਤਸ਼ਾਹ ਨੇ ਸਾਨੂੰ ਸੀਨੇ ਬਸੀਨੇ ਦਿੱਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।